ਇਹ ਰਵਦੀ ਪਹਿਲਾਂ ਵੀ ਗੱਲਾਂ ਤੋਂ ਪਰ ਦੱਸਿਆ ਵੀ ਇਹ ਜਿਹੜੀ ਇਲੈਕਸ਼ਨ ਮਸ਼ੀਨ ਤੋਂ ਸ਼ਿਕਾਇਤ ਹੋਈ ਸੀਗੀ ਕੋਈ ਸੰਜੀਵ ਕੁਮਾਰ ਸਿਵਾ ਜਿਹਨਿ ਸ਼ਿਕਾਇਤ ਕੀਤੀ ਸੀਗੀ ਉਹ ਸ਼ਰਮੇ ਵੀ ਸ਼ਾਇਦ ਅੰਦਰ ਕੰਮ ਕਰਦਾ ਸੀਗਾ ਬੰਦਾ ਉਧਰ ਸਾਨੂੰ ਸ਼ਿਕਾਇਤ ਆਈ ਸੀਗੀ ਔਰ ਬਹੁਤ ਹੀ ਤਿੰਨ ਤਰ੍ਹਾਂ ਦੇ ਘੋਸੀ ਉੱਥੇ ਇੱਕ ਪੀਲਾ ਸੀਗਾ ਇੱਕ orange color ਦਾ ਸੀਗਾ ਇੱਕ whiteish ਸੀਗਾ ਔਰ ਸਾਰਾ ਇਸਾਰਾ ਜਿਹਾ ਅਨਹਾਜਾਨੀ ਤਰੀਕੇ ਦੇ ਵਿੱਚ ਪਿਆ ਆ ਸੀਗਾ ਜਦੋਂ ਅਸੀਂ ਚੈਕਿੰਗ ਕੀਤੀ ਸਾਨੂੰ ਦੋ ਚੂਹੇ ਉੱਥੇ ਮਰੇ ਅੰਦਰੋਂ ਲੱਭੇ ਆ ਅਸੀਂ ਉਹਦਾ ਸੈਂਪਲ ਵੀ ਲੈ ਲਿੱਤਾ ਹੈਗਾ ਔਰ ਉਹਦਾ ਚਲਾਨ ਵੀ ਕਰਤਾ ਹੈਗਾ ਅਨਹਾਜਾਨਿਕ ਦੇ ਦੇ ਤਹਿਤ ਔਰ ਉਹਨੂੰ ਇਹ ਰੈਗਾਸ ਲਾਇਸੈਂਸ ਉਹਦੇ ਕੋਲ ਸੀਗਾ ਨਹੀਂ ਰਜਿਸਟ੍ਰੇਸ਼ਨ ਸੀਗੀ ਜਿਹੜੀ ਕਿ ਰੇੜੇ ਵਾਲੇ ਦੀ ਭੜਾਈ ਹੁੰਦੀ ਹੈਗੀ ਆ ਮੌਕੇ ਤੇ ਬੰਦਾ ਭੱਜ ਵੀ ਗਿਆ ਸੀਗਾ ਫਿਰ ਉਹਨੂੰ ਛੱਤੋਂ ਅਸੀਂ ਫੜ ਕੇ ਮੰਗਵਾਇਆ ਤੇ ਉਹਦੇ ਉੱਤੇ ਕਾਰਵਾਈ ਕੀਤੀ ਜੀ ਅੱਛਾ ਉਹਨਾਂ ਕੋਲ ਲਾਇਸੈਂਸ ਵੀ ਨਹੀਂ ਹੋਏਗਾ ਹਾਂ ਜੀ ਫੂਡ ਸੇਫਟੀ ਲਾਇਸੈਂਸ ਨਹੀਂ ਸੀਗਾ ਉਹਨਾਂ ਦੇ ਕੋਲ ਫਿਰ ਇਹ ਸਰੋਤ ਕਿਉਂ ਹੋਇਗਾ ਸੀਗਾ ਕਿ ਇਹਨਾਂ ਕਿਉਂ ਕਿਵੇਂ ਪ੍ਰੋਡਿਊਸ ਕਰੀਏ ਉਹ ਕਿਉਂ ਕਾਫੀ ਮਾਤਰਾ ਦੇ ਵੇਚ ਕਿਉਂ ਕਿਉਂ ਕਾਫੀ ਮਾਤਰਾ ਦੇ ਵੇਚ ਵੇਚ ਵੀ ਚੁੱਕਾ ਸੀ ਤਾਂ ਸਾਨੂੰ ਇਨਕੁਆਇਰੀ ਕਰਨ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਵੀ ਆਜ ਤੋਂ 10 ਸਾਲ ਤੱਕ ਹੋ ਗਿਆ ਤਾਂ ਵੀ ਵੰਦਾ ਇਨੀ ਅਪਰੋਚੇਬਲ ਸੀਗਾ ਇਹਦਾ ਸੈਂਪਲ ਨਹੀਂ ਕੋਈ ਅਜੇ ਤੱਕ ਭਰ ਸਕਿਆ ਸੀਗਾ ਤੇ ਉਹ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਸਾਨੂੰ ਵੀ ਸਾਡੇ ਤੇ ਕਾਫੀ ਪ੍ਰੈਸ਼ਰ ਪਾਇਆ ਪਰ ਅਸੀਂ ਇਹਦਾ ਸੈਂਪਲ ਇੱਕ ਨਹੀਂ ਪੰਜ ਭਰੇ ਜੀ ਰਿਟੀਕਲ ਨੂੰ ਪ੍ਰੋਸ ਜੀ ਦਬਾ ਸੀਗਾ ਜੀ ਔਰ ਜਿਹੜਾ ਪਨੀਰ ਵੀ ਸੈਂਪਲ ਵੀ ਲਿਆ ਹੈਗਾ ਉਹ ਵੀ ਅਸੀਂ 85 ਕਿਜੀ ਹੈਗਾ ਜਿਹੜਾ ਸੀਜ਼ ਕਰਤਾ ਹੈਗਾ ਪਨੀਰ ਵੀ ਔਰ ਚਾਰ ਕਿਉਂ ਸੈਂਪਲ ਲਏ ਤੇ ਜੀ ਸੈਂਪਲ ਕਿਸ ਕਿਸ ਚੀਜ਼ ਦੇ ਲਏ ਸੈਂਪਲ ਅਸੀਂ ਲੈਂਦੇ ਹਾਂ 25 ਡਰਮਾਂ ਦੇ ਵਿੱਚੋਂ ਚਾਰ ਸੈਂਪਲ ਲੈਂਦੇ ਹੈਗੇ ਹੋਮੋਜਨਾਈਜ਼ ਕਰਕੇ ਮਿਕਸਿੰਗ ਨੂੰ ਕਿਸ ਕਿਸ ਚੀਜ਼ ਪਨੀਰ ਜਿਹੜਾ ਕਿ ਹੋ ਰਿਹਾ ਚਾਰ ਸੈਂਪਲ ਹੈਗੇ ਆ ਕਿਉਂ ਦੇ ਆ ਜੀ ਉਹ ਜਿਹਦੇ ਵਿੱਚ ਇੱਕ ਸੈਂਪਲ ਇਹ 19 ਡਰਮ ਹੈ ਜਿਹੜੇ ਚ ਚੂਹਾ ਮਰੇ ਪਏ ਸੀਗੇ ਉੱਥੇ ਜੋ ਅਸੀਂ ਸੈਂਪਲ ਲਿੱਤੇ ਹੋਏ ਆ ਉਹ ਸਰ ਜਿਹੜਾ ਚੂਹਾ ਮਰਿਆ ਹੋਇਆ ਸੀ ਉਹ ਕਿੰਦੇ ਵਿੱਚ ਹੈਗਾ ਸੀ ਉਹ A19 ਡਰਮ ਮਾਰਕ ਕੀਤਾ ਸੀ ਉੱਥੇ ਸੀਜ਼ ਕੀਤਾ ਗਿਆ ਉੱਥੇ ਪਿਆ ਹੈ ਕੀ ਕਾਰਵਾਈ ਕੀਤੀ ਸਰ ਅਸੀਂ ਉੱਤੇ ਸਰ ਉਹਦਾ ਜਿਹੜਾ ਐਸ ਅਪਰ ਰੂਲਸ ਸੈਂਪਲ ਸੈਂਪਲ ਲੈ ਲਿੱਤਾ ਹੈ ਬਾਕੀ ਦੋ ਦਿਨਾਂ ਚ ਅਸੀਂ ਰਿਪੋਰਟ ਭੇਜਤੀ ਹੈ ਥਾਣੇ ਨੂੰ ਵੀ ਭੇਜਤੀ ਹੈਗੀ ਆ ਵੀਰ ਜਿਹੜੀ ਕਾਰਵਾਈ ਅਗਲੀ ਕਾਰਵਾਈ ਪਿੱਛੇ ਡੀਸੀ ਸਾਹਿਬ ਨੂੰ ਭੇਜੀ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਤੇ ਔਰ ਆਪਣੇ ਕਮਿਸ਼ਨਰ ਸਾਹਿਬ ਨੂੰ ਭੇਜੀ ਹੈ ਜੀ ਇਲੈਕਸ਼ਨ ਕਮਿਸ਼ਨ ਵੱਲੋਂ ਸ਼ਿਕਾਇਤ ਆਈ ਸੀ ਇਹ ਜਿਹੜੀ ਡੇਰੀ ਹੈ ਉਹਦਾ ਨਾਮ ਹੈ ਅਸ਼ੋਕਾ ਡੇਰੀ ਤੇ ਇਹ ਹੈਗੀ ਹੈ ਫਿਰੋਜ਼ਪੁਰ ਕੈਂਟ ਦੇ ਵਿੱਚ ਬਾਜ਼ਾਰ ਨੰਬਰ 7 ਤੇ ਸਾਨੂੰ ਚੈਕਿੰਗ ਦੌਰਾਨ ਪਾਇਆ ਗਿਆ ਕਿ ਅਰਾਊਂਡ 5000 ਕਿਜੀ ਆਫ ਕਿਓ ਸੀਗਾ ਜੀ ਜਿਹੜਾ ਬਹੁਤ ਹੀ ਅਨ ਹਾਈਜਨਿਕ ਕੰਡੀਸ਼ਨਸ ਪਿਆ ਸੀ ਤੇ ਕੁਝ ਡਰਮਸ ਦੇ ਵਿੱਚ ਜਿਵੇਂ ਸਾਨੂੰ ਦੋ ਚੂਹੇ ਵੀ ਮਿਲੇ ਜੀ ਇੱਕ ਡਰਮ ਦੇ ਵਿੱਚ ਮੱਖੀ ਮੱਛਰ ਤੇ ਜਾਲੇ ਵਗੈਰਾ ਬਹੁਤ ਬਹੁਤ ਹੀ ਬਹੁਤ ਹੀ ਬੁਰਾ ਹਾਲ ਸੀ ਜੀ ਸਰ ਕੀ ਕਾਰਵਾਈ ਕੀ ਕੀਤੀ ਹੈਗੀ ਹੈ ਉਹ ਉਹ ਉੱਥੇ ਕੀ ਕੀ ਬਰਾਮਦ ਹੋਇਆ ਅਸੀਂ ਸੈਂਪਲਸ ਲਏ ਹੈ ਜੀ ਟੋਟਲ ਮੈਂ 5 ਸੈਂਪਲਸ ਲਏ ਹੈ ਜੀ ਤੇ ਅਸੀਂ ਜਿਹੜਾ ਬਾਕੀ ਸਾਰਾ ਮਾਲ ਸੀ ਉਹ ਸਾਰਾ ਸੀਜ਼ ਕਰਤਾ ਜੀ ਉਹ ਤੋਂ ਸਿਰ ਸੈਂਪਲਿੰਗ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਊਗੀ ਜੋ ਰਿਪੋਰਟ ਆਊਗੀ ਦੇਖੋ ਅਸੀਂ ਸੈਂਪਲਸ ਅੱਜ ਲੈ ਲਏ ਤੇ ਕੱਲ ਅਸੀਂ ਆਪਣੇ ਭੇਜ ਦਾਂਗੇ ਖਰਡ ਲੈਬ ਦੇ ਵਿੱਚ ਜੋ ਰਿਪੋਰਟ ਆਏਗੀ ਉਸ ਹੱਬ ਨਾਲ ਅਸੀਂ ਕਾਰਵਾਈ ਕਰਾਂਗੇ ਸਰ ਜਿਹੜਾ ਤੁਸੀਂ ਕਿਓ ਦੱਸ ਰਹੇ ਹੋਗੇ ਉਹ ਡਰਮ ਡਰਮਾਂ ਦੇ ਵਿੱਚ ਹੈਗਾ ਸੀ ਕਿੰਨੇ ਡਰਮ ਹੋਗੇ ਸੀਗੇ ਉਹ ਕਿੰਨਾ ਕਿਓ ਹੈਗਾ ਸੀ ਔਰ ਕਿੰਨਾ ਹਾਈਜੈਨਿਕ ਹੈਗਾ ਸੀਗਾ ਜਿਸ ਦੇ ਵਿੱਚ ਤੁਸੀਂ ਜਿਹੜਾ ਦੱਸਿਆ ਹੈਗਾ ਕਿ ਚੂਹੇ ਮਰੇ ਹੋਏ ਸੀਗੇ ਟੋਟਲ ਲਗਭਗ ਅਰਾਊਂਡ 25 ਡਰਮ ਸੀਗੇ ਜੀ ਤੇ ਲਗਭਗ 75 ਤੋਂ 80% ਪਰ ਹੈ ਹੋਈ ਸੀ ਹਰ ਇੱਕ ਡਰਮ ਤੇ ਅਪਰੋਕਸੀਮੇਟਲੀ ਮੈਂ ਜਿਹੜਾ ਅੰਦਾਜ਼ਾ ਲਾਇਆ ਉਹ 5000 ਕਿਲੋਗ੍ਰਾਮ ਆਫ ਕਯੂ ਸੀ ਹੋਏਗਾ। ਜੀ ਸਰ ਕਿਵੇਂ ਤੁਹਾਨੂੰ ਕੀ ਲੱਗ ਰਿਹਾ ਹੈਗਾ ਕਿ ਫਸਟ ਇਨਵੈਸਟੀਗੇਸ਼ਨ ਦੇ ਵਿੱਚ ਕੀ ਲੱਗਦਾ ਹੈ ਬਹੁਤ ਹੀ ਬੁਰਾ ਹਾਲ ਹੈ ਜੀ ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਮਾੜਾ ਹਾਲਤ ਹੈ ਅਸੀਂ ਜਿਹੜੇ ਅਨਹਾਈਜਨਿਕ ਕੰਡੀਸ਼ਨ ਸੀਗੀਆਂ ਉਹਦਾ ਇੱਕ ਚਲਾਨ ਵੀ ਕੱਟਤਾ ਹੈ ਜੀ ਤੇ ਦੇਸੀ ਕਯੂ ਸੀ ਜੀ ਹਾਂਜੀ ਹਾਂਜੀ ਦੇਸੀ ਕਿਉਂ ਹੋ ਗਏ ਸਾਰਾ ਬਾਕੀ ਦੇਖੋ ਬਾਕੀ ਜਿਹੜਾ ਰਿਪੋਰਟ ਆਏਗਾ ਉਹ ਤੋਂ ਪਤਾ ਲੱਗੇਗਾ ਕਿ ਐਡਲਟਰੇਸ਼ਨ ਕਿਸ ਲੈਵਲ ਦੀ ਹੈ ਤੇ ਕਿੰਨੀ ਹੈ ਜੀ ਪਰ ਤੁਸੀਂ ਜਦੋਂ ਉੱਥੇ ਗਏ ਤਾਂ ਉੱਥੇ ਕੀ ਕੁਛ ਜਿਹੜੀ ਬਾਕਸ ਦੇ ਵਿੱਚ ਤੁਹਾਨੂੰ ਬਰਾਮਕ ਹੋਇਆ ਤਾਲਾਕਾਲਾ ਕੀ ਹੈਗਾ ਸੀ ਉਹ ਜੀ ਦੇਖਣ ਚ ਤਾਂ ਹੀ ਲੱਗ ਰਿਹਾ ਸੀ ਚੂਹਾ ਲੱਗ ਰਿਹਾ ਸੀ ਜੀ ਮੱਛਰ ਮੱਖੀ ਬਹੁਤ ਬਹੁਤ ਜ਼ਿਆਦਾ ਡਿਸਟਰਬਿੰਗ ਸੀਗਾ ਜੀ ਤਾਂ ਹਦਾਇਤ ਵੀ ਉਹਨਾਂ ਨੂੰ ਕੀਤੀ ਹੈਗੀ ਹੈ ਹਾਂਜੀ ਇਹ ਤਾਂ ਬਿਲਕੁਲ ਇਹਦੇ ਚ ਹਦਾਇਤ ਚਲੋ ਅਸੀਂ ਫਿਰ ਵੀ ਦੇਖ ਕੇ ਆਏ ਬਟ ਦਿਸ ਇਜ਼ ਕਾਮਨ ਸੈਂਸ ਕਿ ਕੋਈ ਵੀ ਜਨਾ ਕੋਈ ਕੰਮ ਕਰ ਰਿਹਾ ਡੇਰੀ ਦਾ ਕਿਉਂਕਿ ਦੇਖੋ ਇਹ ਹਾਈ ਰਿਸਕ ਕੈਟਾਗਰੀ ਚ ਆਂਦੀਆਂ ਨੇ ਇਹਨਾਂ ਨੂੰ ਚਾਹੀਦਾ ਕਿ ਬਿਲਕੁਲ ਸਾਫ਼ ਸੁਥਰਾ ਇਹਨਾਂ ਦਾ ਸਟੋਰ ਰੂਮ ਹੋਵੇ ਉੱਥੇ ਹੀ ਇਹਨਾਂ ਦਾ ਲੱਕੜ ਦਾ ਸਮਾਨ ਪਿਆ ਹੈ ਕੋਈ ਸਾਈਕਲ ਪਈ ਹੈ ਬਿਲਕੁਲ ਬਿਲਕੁਲ ਵੀ ਧਿਆਨ ਨਹੀਂ ਸੀ ਇਹਨਾਂ ਦਾ ਜੀ ਸਫਾਈ ਵੱਲ ਬਿਲਕੁਲ ਖਿਆਲ ਨਹੀਂ ਸੀ ਨਾਲੇ ਕਹਿੰਦੇ ਬਹੁਤ ਪੁਰਾਣੀ ਸ਼ੋਪ ਹੈ ਜੀ ਤੇ ਬਹੁਤ ਬੁਰਾ ਹਾਲ ਸੀ